ਹਾਂਜੀ ਸੰਗਤ ਜੀ, ਪੀਰਖਾਨਾ ਮਹੱਲੇ ਦਾ ਤੁਹਾਨੂੰ ਫੇਰ ਪੰਦਰਾਂ ਨੰਬਰ ਵਾਰਡ ਦਾ ਤੁਹਾਨੂੰ ਹਾਲ ਦਿਖਾਉਂਦੇ ਆ। ਕੋ ਪਹਿਲਾਂ ਚਾਰ ਪੰਜ ਮਹੀਨੇ ਜਮਾਂ ਸੁੱਕਾ ਸੀਗਾ ਇਹ, ਕਿ ਉਹੀ ਪੈਪਾਂ, ਉਹੀ ਸੀਵਰੇਜ, ਉਹੀ ਮਹੱਲਾ ਇਹ। ਇਹਨਾਂ ਪੈਪਾਂ ਵਿੱਚ ਦੀ ਪਾਣੀ ਜਾਂਦਾ ਸੀ। ਸੋ ਇਹ ਗੁਰਪੁਰਬ ਤੋਂ ਦਸ ਕੁ ਦਿਨ ਪਹਿਲਾਂ ਇਹ ਲੀਕ ਪਾਣੀ ਕਰ ਗਿਆ, ਸਾਰਾ ਸੀਵਰੇਜ ਉਛਲਣ ਲੱਗ ਗਿਆ। ਸੋ ਦੇਖੋ, ਇਹ ਗੋਇਲ ਰਾਈਸ ਸੈਲਰ ਨੂੰ ਸੜਕ ਜਾਂਦੀ ਹੈ ਇਹ ਇੱਧਰ ਨੂੰ, ਇਹ ਜਾਂਦੀ ਹੈ ਬਿਸ਼ਨੰਦੀ ਰੋਡ ਨੂੰ ਇੱਧਰ ਨੂੰ। ਇਹ ਰੋਡ ਤੇ ਚੜੂਗੀ ਜਾ ਕੇ, ਤੁਹਾਨੂੰ ਉੱਧਰ ਵੀ ਜਾ ਕੇ ਦਿਖਾਉਂਦੇ ਸਾਰੇ ਸੜਕ। ਸੋ ਇਸ ਮਹੱਲੇ ਦੀ ਕੋਈ ਵੀ ਸੁਣਵਾਈ ਨਹੀਂ ਗੀ, ਕਿਉਂ ਇਹਨੂੰ ਘੱਟੋ ਘੱਟ ਪੰਦਰਾਂ ਕੇ ਵੀਹ ਦਿਨ ਹੋ ਗਏ ਪਾਣੀ ਨਿਕਲਦੇ ਨੂੰ, ਇਸੇ ਤਰ੍ਹਾਂ ਹੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਸੋ ਤੁਹਾਨੂੰ ਅੱਗੇ ਵੀ ਜਾ ਕੇ ਦਿਖਾ ਰਹੇ ਹਾਂ। ਉਹ ਸਕਰੀਨ ਦੇ ਵਿੱਚ ਵੇਖ ਰਹੇ ਹਾਂ। ਸਾਰੀ ਸੜਕ ਦਾ ਹਾਲ ਹੈ। ਇਹ ਬਿਸ਼ਨੰਦੀ ਰੋਡ ਨੂੰ ਸੜਕ ਜਾ ਕੇ ਚੜ੍ਹਦੀ ਹੈ ਇਹ। ਆਹ ਦੇਖੋ ਪਾਣੀ ਕਿਸ ਤਰ੍ਹਾਂ ਜਾ ਰਿਹਾ। ਕੋਈ ਸੁਣਵਾਈ ਨਹੀਂ, ਕੋਈ ਗੌਰ ਨਹੀਂ, ਇੱਥੇ ਕੋਈ ਨਹੀਂ ਕਰ ਰਿਹਾ। ਇੱਥੋਂ ਦੀ ਜਨਤਾ ਮਰਦੀ ਹੈ ਤਾਂ ਮਰੇ, ਕਿਉਂ ਜੋ ਵੋਟਾਂ ਦਾ ਟਾਈਮ ਆਇਆ ਉਦੋਂ ਆਉਣਗੇ, ਉਸ ਤੋਂ ਪਹਿਲਾਂ ਕੋਈ ਨਹੀਂ ਆਊਗਾ ਇੱਧਰ। ਆਹ ਦੇਖੋ ਦਰਿਆ ਬਣਿਆ ਪਿਆ। ਸੋ ਉਧਰਲੇ ਪਾਸੇ ਤੁਹਾਨੂੰ ਜਾ ਕੇ ਦਿਖਾ ਰਹੇ ਹਾਂ। ਆਹ ਦੇਖੋ ਕੀ ਹਾਲ ਹੈ। ਆਹ ਪਲਾਟਾਂ 'ਚ ਹੀ ਪਾਣੀ ਆ ਗਿਆ ਇੱਧਰ। ਇਹ ਪਲਾਟ ਹੈ, ਸੋ ਆਹ ਪਲਾਟ ਭਰਨ ਲੱਗ ਜਾਣਾ ਇਹ। ਆਹ ਬਿਸ਼ਨੰਦੀ ਰੋਡ ਆ ਗਿਆ। ਸੋ ਪਰਲੇ ਪਾਸੇ ਤੁਹਾਨੂੰ ਦਿਖਾਉਣਾ, ਸਾਰਾ ਭਰਿਆ ਪਿਆ ਉੱਧਰ ਵੀ। ਆਹ ਦੇਖੋ ਜੀ, ਆਹ ਸੜਕ ਤੇ ਪਾਣੀ ਆ ਚੜਿਆ ਜੀ। ਇਹ ਪੀਰਖਾਨੇ ਦਾ ਪਾਣੀ ਹੈ ਸਾਰਾ। ਆਹ ਬਾਜ਼ਾਰ ਨੂੰ ਚਲੀ ਗਈ ਸੜਕ, ਇਹ ਬਿਸ਼ਨੰਦੀ ਰੋਡ ਹੈ। ਪੀਰਖਾਨੇ ਦਾ ਪਾਣੀ ਸੋ ਇੱਥੋਂ ਤੱਕ ਆ ਗਿਆ, ਸੜਕ ਤੇ ਆ ਚੜਿਆ। ਸੋ ਇਸ ਮਹੱਲੇ ਦੀ ਕੋਈ ਸਾਰ ਹੀ ਨਹੀਂ ਲੈ ਰਿਹਾ। ਜਦੋਂ ਵੋਟਾਂ ਦਾ ਟਾਈਮ ਆਇਆ ਤਾਂ ਉਦੋਂ ਆ ਕੇ ਮਾੜਾ ਮੋਟਾ ਇੱਥੇ ਸਾਰ ਲੈਣਗੇ, ਤੇ ਹੁਣ ਕੋਈ ਸੁਣਵਾਈ ਨਹੀਂ ਕਰ ਰਿਹਾ ਇੱਥੇ। ਸੋ ਪਹਿਲਾਂ ਸਿਹਤ ਵਿਭਾਗ ਨੂੰ ਵੀ ਵੀਡੀਓ ਪਾਈ ਸੀ ਅਸੀਂ, ਉਹਦਾ ਮਾੜੀ ਮੋਟੀ ਸੁਣਵਾਈ ਹੋ ਗਈ। ਚਾਰ ਮਹੀਨੇ ਸੁੱਕਾ ਰਿਹਾ ਹੈ, ਪੰਜ। ਸੋ ਮਾੜੀ ਸਖਤਾਈ ਹੋਈ ਸੀ ਉਦੋਂ। ਸੋ ਅੱਜ ਇਹ ਵੀਡੀਓ ਬਣਾ ਕੇ ਮੈਂ ਪਾ ਰਿਹਾ ਇਹ ਫੇਰ ਸਿਹਤ ਵਿਭਾਗ ਨੂੰ, ਅਨਮੋਲ ਸਿੰਘ ਨੂੰ, ਜੇ ਕੋਈ ਵੀ ਮੋਤਬਰ ਬੰਦਾ ਜੇ ਇਹਨੂੰ ਕੋਈ ਇਹਦਾ ਮਸਲਾ ਹੱਲ ਕਰ ਸਕਦਾ ਸੋ ਕਰੇ, ਕਿਉਂ ਇੱਥੇ ਬੰਦੇ ਵਸਦੇ ਆ, ਕੋਈ ਜਾਨਵਰ ਤਾਂ ਹੈ ਨਹੀਂ ਗੇ। ਸੋ ਭਰਾਵੋ, ਜੋ ਉੱਚ ਅਹੁਦਿਆਂ 'ਤੇ ਬੈਠੇ ਆ, ਕੋਈ ਆਏ ਇਸ ਜਨਤਾ ਦੀ ਫਿਕਰ ਕਰ ਲਓ, ਜਿਹੜੇ ਇੱਥੇ ਜਨਤਾ ਇੰਨੀ ਰਹਿ ਰਹੀ ਹੈ।
ਸੋ ਇੱਥੇ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ। ਵੋਟਾਂ ਮੌਕੇ ਹਰ ਇੱਕ ਹੀ ਇੱਥੇ ਆ ਜਾਣਗੇ, ਸਾਰੀਆਂ ਪਾਰਟੀਆਂ ਸਭ ਆ ਜਾਣਗੀਆਂ ਇੱਥੇ ਵੋਟਾਂ ਟਾਈਮ 'ਤੇ। ਸੋ ਹੁਣ ਕੋਈ ਨਹੀਂ ਸੁਣਵਾਈ ਕਰ ਰਿਹਾ ਤੇ ਤੁਸੀਂ ਆਪ ਹੀ ਵੇਖ ਲਓ ਕੀ ਹਾਲ ਹੈ। ਇਹ ਟੱਪਣ ਲਈ ਕੋਈ ਜਗ੍ਹਾ ਨਹੀਂ ਗੀ ਕਿਸੇ ਪਾਸੇ ਵੀ। ਆਹ ਸਾਰਾ ਤੁਸੀਂ ਦੇਖ ਰਹੇ ਹੋ ਕੀ ਹਾਲ ਹੈ। ਸੋ ਹੱਥ ਬੰਨ੍ਹ ਕੇ ਇਹੀ ਬੇਨਤੀ ਕਰ ਰਹੇ ਹਾਂ ਅਸੀਂ ਵੀ ਇਹਦਾ ਕੋਈ ਮਸਲਾ ਹੱਲ ਹੋਵੇ। ਹਾਂਜੀ, ਹੱਥ ਬੰਨ੍ਹ ਕੇ ਇਹੀ ਫੇਰ ਬੇਨਤੀ ਕਰ ਰਹੇ ਹਾਂ, ਜੇ ਕੋਈ ਮਸਲਾ ਹੱਲ ਹੋ ਰਿਹਾ ਇਸ ਦਾ, ਕੋਈ ਸੀਵਰੇਜ ਦਾ। ਸੋ ਪਹਿਲਾਂ ਵਾਂਗੂ ਕੋਈ ਚਾਰ ਪੰਜ ਮਹੀਨੇ ਕੋਈ ਸੁੱਕਾ ਰਹਿ ਗਿਆ ਸੀ, ਇਸ ਤਰ੍ਹਾਂ ਕੋਈ ਨਿਕਾਸ ਹੋ ਜੇ ਪਾਣੀ ਦਾ, ਇਹਦਾ ਮਸਲਾ ਹੱਲ ਕਰੋ। ਕੋ ਬੱਚੇ ਜਿਹੜੇ ਸਕੂਲ ਜਾਂਦੇ ਆ, ਬਹੁਤ ਔਖੇ ਹੋ ਕੇ ਜਾ ਰਹੇ ਆ, ਸਾਰੇ ਵਰਦੀਆਂ ਲਬੇੜ ਲੈਂਦੇ ਆ। ਆ ਤੁਸੀਂ ਹਾਲ ਵੇਖ ਹੀ ਰਹੇ ਹੋ ਕੀ ਹਾਲ ਹੈ। ਨਾ ਤਾਂ ਕੋਈ ਸਿਹਤ ਵਿਭਾਗ ਸੁਣ ਰਿਹਾ, ਨਾ ਕੋਈ ਮੰਤਰੀ ਸੁਣ ਰਿਹਾ, ਨਾ ਕੋਈ ਸੰਤਰੀ ਸੁਣ ਰਿਹਾ, ਨਾ ਕੋਈ ਮਿਊਨਿਸਪਲ ਕਮੇਟੀ ਸੁਣ ਰਹੀ ਹੈ, ਕੋਈ ਵੀ ਨਾ ਕੋਈ ਐਮ ਸੀ, ਕੋਈ ਵੀ। ਆਹ ਸਤੀਸ਼ ਕੁਮਾਰ ਆਏ ਸੀ ਪਿਛਲੇ ਆ ਪੰਜ ਕੁ ਦਿਨ ਹੋ ਗਏ, ਉਦੋਂ ਮਾੜਾ ਮੋਟਾ ਮਸ਼ੀਨ ਲੈ ਕੇ ਅੱਗੇ ਮਾੜਾ ਸਫਾਈ ਕਰ ਗਿਆ, ਫਿਰ ਨਾਲ ਦੀਆਂ ਉਹ ਹਜੇ ਹਜੇ ਫਾੜ ਕੇ ਟੱਪਿਆ ਬਸ਼ਰੰਦੀ ਵਾਲਾ ਤੇ ਨਾਲ ਦੀਆਂ ਫੇਰ ਲੀਕ ਕਰ ਗਿਆ, ਫੇਰ ਚੱਲ ਪਿਆ ਇਹ। ਆ ਤੁਸੀਂ ਸਾਰਾ ਹਾਲ ਵੇਖ ਰਹੇ ਹੋ ਸਕਰੀਨ ਦੇ ਵਿੱਚ। ਇਹ ਵੀਡੀਓ ਬਣਾ ਕੇ ਤੁਹਾਡੇ ਕੋਲੇ ਭੇਜ ਰਹੇ ਹਾਂ। ਜੇ ਕੋਈ ਮਸਲਾ ਹੱਲ ਹੁੰਦਾ ਤਾਂ ਕਰਿਓ ਜ਼ਰੂਰ। ਧੰਨਵਾਦ ਜੀ।